ਤਰਵੰਜਾ ਦਸ ਕਾਲੇ ਢਿੱਡ ਵਾਲੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਜੇ ਕਾਲੇ ਢਿੱਡ ਵਾਲਾ ਟਰੈਕਟਰ ਆਇਆ ਦੱਸਿਓ। ਇਹ ਆਪਣਾ ਦੋਸਤ ਆ ਮੁੰਡਾ ਲੱਕੀ, ਇਹਦਾ ਖੜਾ ਇੱਥੇ। ਬਾਈ ਕਿਹੜਾ ਮਾਡਲ ਦਾ ਟਰੈਕਟਰ?
ਪੰਜ ਮਾਡਲ, ਪੰਜ
ਦੋ ਹਜ਼ਾਰ ਪੰਜ ਮਾਡਲ ਦਾ ਟਰੈਕਟਰ ਤੇ ਬਹੁਤ ਰੀਝ ਨਾਲ ਹੀ ਕਿਸੇ ਦਾ ਮੈਨੂੰ ਲੱਗਦਾ ਤਿਆਰ ਤਿਉਰ ਕਰਿਆ ਹੋਇਆ। ਬੰਪਰ ਬੰਪਰ ਹੋਰਨ ਸਾਰੇ ਐਂ ਕੰਪਲੀਟ ਲੱਗੇ ਆ। ਤੇ ਆ ਆਪਣਾ ਤਸੱਲੀ ਕਰ ਲਿਓ ਆ ਕੇ ਪਟਿਆਲਾ ਟਰੈਕਟਰ ਮੰਡੀ ਦਾ। ਇਹ ਵੀ ਖੜਾ ਟਰੈਕਟਰ ਕਾਲੇ ਪੇਟ ਵਾਲਾ, ਕਾਲੇ ਢਿੱਡ ਵਾਲਾ, ਜਿਹੋ ਜਿਹੀ ਵੀ ਲੈਂਗੁਏਜ ਕੋਈ ਵਰਤਦਾ, ਤੇ ਇਹ ਬਾਹਲੇ ਭਰਾਵਾਂ ਨੂੰ ਪਸੰਦ ਆਉਂਦੇ ਆ ਇਹ ਟਰੈਕਟਰ ਵੀ ਕਾਲੇ ਢਿੱਡ ਵਾਲਾ। ਪਤਾ ਨਹੀਂ ਕੀ ਖੂਬੀ ਇਹਦੇ 'ਚ ਬਾਈ, ਹੁਣ ਇਹ ਤਾਂ ਜਿਹੜਾ ਚਲਾਉਂਦਾ ਵਾਹੁੰਦਾ ਉਹ ਦੱਸ ਸਕਦਾ ਹਨਾ ਵੀ ਲੱਕੀ। ਹੁਣ ਆਪਾਂ ਨੂੰ ਕੀ ਪਤਾ ਕਿ ਆਪਾਂ ਤਾਂ ਕਿਤੇ ਕਿੱਲਾ ਕੀ ਆ ਕਿਸੇ ਨਾਲ ਵਾਹ ਲਿਆ ਹੋਵੇ। ਜਿਹੜਾ ਜ਼ਿਆਦਾ ਜਿਹਦਾ ਪੰਜ ਪੰਜ ਸਾਲ ਟਰੈਕਟਰ ਚਲਾਇਆ ਹੁੰਦਾ ਤਜਰਬਾ ਤਾਂ ਉਹਦਾ ਹੀ ਆ। ਇਹ ਬਾਈ ਲੱਕੀ ਕਿਹੜਾ ਮਾਡਲ ਆ ਵੀਰੇ?
ਪੰਜ ਮਾਡਲ।
ਦੋ ਹਜ਼ਾਰ ਪੰਜ ਮਾਡਲ ਆ। ਤੇ ਦੇਣਾ ਕਿੰਨੇ ਦਾ ਬਾਈ ਟਰੈਕਟਰ ਜਾਇਜ਼ ਇਹ?
ਇਹ ਸਾਢੇ ਤਿੰਨ ਲੱਖ ਮੰਗਦੇ ਆ।
ਮੈਂ ਮੰਗਦੇ ਤਾਂ ਹੈਗੇ ਆ, ਫਿਰ ਮੈਨੂੰ ਫਿਰ ਫੋਨ ਕਰੀ ਜਾਂਦੇ ਬਾਈ ਕਹਿੰਦਾ ਪੈਸੇ।
ਆ ਜਾਓ, ਕਰ ਲਾਂਗੇ ਸਿਸਟਮ ਸਿਸਟਮ ਛੱਤਰੀ ਤੇ ਪੰਜਾਹ ਹਜ਼ਾਰ ਲੱਗਿਆ ਪਿਆ ਤੇ
ਸਿਸਟਮ ਤਾਂ ਯਾਰ ਕਿਹੜਾ ਪੰਜਾਹ ਹਜ਼ਾਰ ਦਾ, ਕੋਈ ਜਾਇਜ਼ ਪੈਸੇ ਦੱਸ, ਟਰੈਕਟਰ ਤੇਰਾ ਲੈ ਜਾਣਾ ਬਾਈਆਂ ਨੇ। ਬਹੁਤ ਫੋਨ ਆਏ ਟਰੈਕਟਰ ਦੇ, ਤੇ ਆਪਾਂ ਤਾਂ ਮੇਰਾ ਤਾਂ ਇਹੀ ਮਾਣ ਆ ਵੀ ਜਿਹੜਾ ਮੈਨੂੰ ਭਰਾ ਆ ਕੇ ਕਹਿ ਦਿੰਦੇ ਬਾਈ ਧੰਨਵਾਦ ਆ ਤੇਰਾ, ਵੀਡੀਓ ਦੇਖ ਕੇ ਤੇਰੀ ਆਏ ਆ।
ਚਲਾ ਕੇ ਦੇਖ
ਕਈ ਭਰਾ ਜਾਂਦੇ ਕਹਿ ਕੇ ਵੀ ਜਾਂਦੇ ਟਰੈਕਟਰ ਕਿਤੋਂ ਵੀ ਲੈਣ ਤੇ thanks ਕਰਕੇ ਜਾਂਦੇ ਆ, ਬਾਈ ਤੇਰੀ ਵੀਡੀਓ ਕਰਕੇ ਟਰੈਕਟਰ ਮਿਲ ਗਿਆ, ਸਾਡਾ ਗੇੜਾ ਬਚ ਗਿਆ। ਕਈ ਵਾਰ ਲੱਭਦਾ ਹੁੰਦਾ ਅਗਲਾ ਟਰੈਕਟਰ। ਫਿਰ ਕਰ ਦੋਗੇ ਮਾਣ ਤਾਣ?
ਕਰ ਦਾਂਗੇ, ਕਰ ਦਾਂਗੇ।
ਸਾਢੇ ਤਿੰਨ ਮੰਗ ਆ ਜਾਣੀ ਕਿ ਹੈ।
ਹਾਂ, ਸਾਢੇ ਤਿੰਨ ਮੰਗਦੇ, ਪੰਜ ਪੰਜ।
ਮਾਡਲ ਕਿਹੜਾ? ਦੋ ਹਜ਼ਾਰ ਪੰਜ ਮਾਡਲ ਆ। ਟਾਇਰ ਵੀ ਚੰਗੇ ਆ ਟਰੈਕਟਰ ਦੇ ਬਾਈ, ਕੰਮ ਦਿੰਦੇ ਆ ਟਾਇਰ, ਸੋਲਾਂ ਦੇ ਟਾਇਰ ਆ। ਤੇ ਤੇ ਆ ਬਾਕੀ ਵੇਖ ਲਓ, ਆ ਬੇਲ ਬੁਲ ਵੀ ਚੰਗਾ ਸ਼ਿੰਗਾਰਿਆ ਕਿਸੇ ਦਾ, ਸਿਸਟਮ ਸਿਸਟਮ ਦੇਖ ਲਓ ਬਾਕੀ। ਇਹ ਕਿਉਂ ਆ ਛੇ ਸਪੀਕਰ ਇੱਧਰ ਆ, ਚਾਰ ਬੂਫਰ ਲੱਗੇ ਆ, ਛੇ ਪਰਲੇ ਪਾਸੇ, ਚਾਰ ਉੱਪਰ ਆ, ਫਾਈਬਰ ਛਤਰੀ ਲੱਗੀ ਆ, ਵਧੀਆ ਸਮਾਨ ਤਾਂ ਕਿਸੇ ਦਾ ਲੱਗਾ ਹੋਇਆ। ਬਾਕੀ ਤਸੱਲੀ ਟਰੈਕਟਰ ਆ ਕੇ, ਥ੍ਰੀ ਸਪੀਡ ਟਰੈਕਟਰ ਆ, ਕਾਲੇ ਢਿੱਡ ਵਾਲੇ ਮਿਲਦੇ ਵੀ ਘੱਟ ਆ। ਕੋਈ ਹੋਰ ਟਰੈਕਟਰ ਵੀ ਹੈ ਕੋਈ?
ਹੋਰ ਇੱਕ ਉਹ ਖੜਾ
ਜਿਹੜਾ ਆਹ ਕਾਲੇ ਢਿੱਡ ਵਾਲਾ ਕਿਵੇਂ ਖੜਾ ਜਿਹੜਾ ਇੱਧਰ?
ਇਹ
ਹਾਂ, ਇਹਦਾ ਕੀ ਮੰਗ ਮੁੰਗ ਹੈ ਇਹਦੀ, ਕਿਹੜਾ ਮਾਡਲ ਹੈ? ਹੈਂ, ਟਰੈਕਟਰ ਤੇ ਇਹ ਵੀ ਸਾਫ਼ ਆ ਯਾਰ, ਟਰੈਕਟਰ ਤੇ ਇਹ ਵੀ ਖੜਾ ਯਾਰ ਵਧੀਆ ਹਨਾ।
ਇਹ ਵੀ ਖੜਾ
ਮਾਡਲ ਕਿਹੜਾ? ਰੰਗ ਨਾ ਰਿਮ ਰੁਮ ਬਾਈ ਉੱਧਰ ਹੋ ਜਾਂਦੇ, ਉੱਥੇ ਨਾ ਮਿੱਟੀ ਇਹੋ ਜਿਹੀ, ਰਿਮ ਲਾਲ ਜਿਹੇ ਹੋ ਜਾਂਦੇ ਉੱਧਰ।
ਸੱਤ ਮਾਡਲ ਆ, ਦੋ ਅੱਸੀ ਮੰਗਦੇ ਆ।
ਦੋ ਅੱਸੀ ਮੰਗ ਆ, ਸੱਤ ਮਾਡਲ ਦਾ ਟਰੈਕਟਰ ਬਾਈ। ਟਰੈਕਟਰ ਬਾਡੀ ਬੋਡੀ ਦਾ ਇਹ ਵੀ ਟਾਈਟ ਆ ਸਾਰਾ ਟਰੈਕਟਰ। ਤੇ ਬਾਕੀ ਬਾਈ ਇਹਨਾਂ ਨੂੰ ਹੁੰਦਾ ਵੀ ਕੁਛ ਨਹੀਂ ਯਾਰ, ਜੌਂਡੀਅਰ ਨੂੰ ਤਕਰੀਬਨ ਦੇਖੀਦੇ ਆ, ਵਧੀਆ ਧੱਕੜ ਟਰੈਕਟਰ ਆ। ਤੇ ਅੰਦਰਲਾ ਪਾਸਾ ਮਰਗਾੜਾਂ ਦਾ, ਬਾਕੀ ਮਾੜਾ ਮੋਟਾ ਤੁਹਾਨੂੰ ਪਤਾ ਅਗਲਾ ਕਰਦਾ ਹੀ ਆ। ਤੇ ਅਗੜੀ ਤਸੱਲੀ ਕਰ ਲਿਓ। ਇੰਜਣ ਗੇਅਰ ਦਾ ਸੁੱਕਾ ਟਰੈਕਟਰ ਆ, ਡੀਜ਼ਲ ਡੂਜ਼ਲ ਨਹੀਂ ਵੱਜਿਆ, ਜਿਵੇਂ ਆਮ ਤਾਂ ਹੋ ਗਿਆ ਡੀਜ਼ਲ ਮਾਰ ਕੇ ਰੰਗ ਕੱਢਿਆ ਹੁੰਦਾ। ਉਧਰ ਬੰਗਾਲ 'ਚ ਜੇ ਕੋਈ ਚੀਜ਼ ਪਾਉਂਦਾ ਵੀ ਹੈ ਨਾ, ਕੰਪਨੀ 'ਚੋਂ ਲੈ ਕੇ ਪਾਉਂਦਾ, ਉੱਥੇ ਕਿਹੜਾ ਕਬਾੜ ਦੀਆਂ ਦੁਕਾਨਾਂ ਜਿੱਥੋਂ ਲੈ ਕੇ ਕੋਈ ਚੀਜ਼ ਪਾ ਲੂਗਾ। ਆਹ ਲਾਈਟ ਬਦਲ ਦਿਓ ਯਾਰ, ਲਾਈਟ ਜਿਹੀ ਕਰਕੇ ਬੁਰਾ ਲੱਗਦਾ ਪਿੰਚੂ ਟਰੈਕਟਰ ਹੈ ਨਾ। ਲਾਈਟਾਂ ਨਵੀਆਂ ਲਾ ਦਿਓ ਟਰੈਕਟਰ ਦੀਆਂ। ਤੇ ਹੋਰ ਕੋਈ ਰਹਿ ਗਿਆ ਕਿਹੜਾ ਕੋਈ ਦਿਖਾਉਣ ਵਾਲਾ, ਕਿਹੜਾ ਰਹਿ ਗਿਆ ਹੋਰ? ਉਹ ਜੌਂਡੀਅਰ ਕਿਹੜਾ ਖੜਾ ਤਰਵੰਜਾ ਦਸ, ਉਹ ਸਤਾਰਾਂ ਮਾਡਲ ਆ, ਉਹਦੀ ਵੀ ਦਿਖਾ ਦਈਏ ਵੀਡੀਓ ਯਾਰ। ਕਿੱਧਰ ਦੀ ਰਸਤਾ ਪਰਾਂ ਦੀ ਜਾਈਏ?
ਉਹ ਦੋ ਹਜ਼ਾਰ ਗਿਆਰਾਂ ਮਾਡਲ ਇੱਕ ਪੰਜਾਹ ਇਕਤਾਲੀ ਸੀ ਖੜਾ। ਇਹ ਪੰਜਾਹ ਇਕਤਾਲੀ ਸੀ ਹੈ ਕਿ ਬਿਨਾਂ ਪੰਜਾਹ ਇਕਤਾਲੀ ਹੈ? ਪੰਜਾਹ ਇਕਤਾਲੀ ਸੀ ਖੜਾ। ਬੂਮਾਂ ਵਾਲੇ ਬਹੁਤ ਭਰਾ ਮੰਗਦੇ ਸੀ ਨਾ, ਜਿਨ੍ਹਾਂ ਨੇ ਬਾਈ ਆ, ਜਿਨ੍ਹਾਂ ਨੂੰ ਕੋਈ ਦਿੱਕਤ ਨਹੀਂ, ਉਹਨਾਂ ਮਰਗਾਟ ਆ ਮਾੜਾ ਸਿੱਧਾ ਹੋ ਜਾਣਾ, ਸਸਤਾ ਟਰੈਕਟਰ ਆ। ਆ ਤੁਸੀਂ ਤਾਂ ਸ਼ੋਅ ਸ਼ੋਅ ਲਾਉਣੀ ਨਹੀਂ ਹੁੰਦੀ, ਜਿਨ੍ਹਾਂ ਨੇ ਬੂਮ ਬਣਾਉਣੇ ਆ ਨਾ। ਇਹ ਕੁੱਲ ਇੱਕ ਲੱਖ ਦਸ ਹਜ਼ਾਰ ਰੁਪਈਆ ਕਹਿੰਦਾ ਵੀਰ ਟਰੈਕਟਰ ਦਾ। ਤੇ ਆ ਜਾਇਓ ਤੁਸੀਂ ਪਟਿਆਲਾ ਮੰਡੀ ਤੇ ਇੱਕ ਲੱਖ ਦਸ ਹਜ਼ਾਰ ਰੁਪਈਏ ਦਾ ਰਿੰਕੂ ਦਾ ਟਰੈਕਟਰ। ਰਿੰਕੂ ਨੂੰ ਤੁਹਾਨੂੰ ਪਤਾ ਹੀ ਹੈ, ਨੰਬਰ ਫੋਨ ਕਰ ਲਿਓ, ਛਿਹੱਤਰ ਨੌ ਸੌ ਸੱਠ ਇੱਕ ਹਜ਼ਾਰ ਛੇ, ਛਿਹੱਤਰ ਨੌ ਸੌ ਸੱਠ ਇੱਕ ਹਜ਼ਾਰ ਛੇ 'ਤੇ ਫੋਨ ਕਰ ਲਿਓ। ਪਾਵਰ ਸਟੀਅਰਿੰਗ ਟਰੈਕਟਰ ਆ। ਇਹ ਮਾੜਾ ਮੋਟਾ ਤੁਹਾਨੂੰ ਹੀ ਕਰਨਾ ਪੈਣਾ ਜੋ ਹੈਗਾ, ਉਹ ਤਾਂ ਹੱਥ ਲਾ ਕੇ ਰਾਜੀ ਨਹੀਂ ਜਿਵੇਂ ਖੜਾ ਇਹ, ਨਹੀਂ ਤਾਂ ਤਿਆਰ ਕਰਕੇ ਟਰੈਕਟਰ ਡੇਢ ਪੌਣੇ ਦੋ ਲੱਖ ਦਾ। ਸਿਰਫ ਇਹ ਨਾ ਇਹਦੇ ਹੱਥ ਲਾਉਣ ਕਰਕੇ ਆ ਵੀ ਚੱਲ ਇਹ ਮਿਹਨਤ ਇੰਨੀ ਕਰਕੇ ਰਾਜੀ ਨਹੀਂ। ਅਸੀਂ ਤੁਹਾਨੂੰ ਕਿਹਾ ਵੀ ਜਿਹੜਾ ਭਰਾ ਆਪ ਹਿੰਮਤ ਕਰ ਲਊਗਾ, ਦੇਖ ਲਓ ਟਰੈਕਟਰ। ਕੁੱਲ ਇੱਕ ਲੱਖ ਦਸ ਹਜ਼ਾਰ ਰੁਪਈਏ ਦਾ ਟਰੈਕਟਰ ਆ, ਪੰਜਾਹ ਇਕਤਾਲੀ ਸੀ। ਇਹ ਜਿਨ੍ਹਾਂ ਨੇ ਬੂਮ ਵਾਸਤੇ ਲੈਣਾ, ਬੂਮਾਂ ਨੂੰ ਬੜਾ ਵਧੀਆ ਟਰੈਕਟਰ ਆ, ਛੋਟੇ ਦਾ ਛੋਟਾ ਅਤੇ ਵਧੀਆ। ਇੰਨੇ 'ਚ ਟਰੈਕਟਰ ਕੋਈ ਪਾਵਰ ਸਟੀਅਰਿੰਗ ਮੇਰੇ ਹਿਸਾਬ ਨਾਲ ਨਹੀਂ ਆਉਂਦਾ। ਆ ਮਗਰੋਂ ਵੀ ਦਿਖਾ ਦਿੰਦਾ। ਆਹ ਮਰਗਾਟ ਮਾੜਾ ਜਿਹਾ ਵਿੰਗਾ ਹੋਇਆ, ਉਹ ਗਲੇ ਗੁਲੇ ਹੈ ਨਹੀਂ, ਮਰਗਾਟ ਸਾਫ਼ ਹੋ ਜਾਣੇ ਆ। ਇਹ ਵੀ ਕਰੇਨ ਕਰੂਨ ਵਾਲੇ ਨੇ ਵਿੰਗਾ ਕਰਿਆ। ਉਹ ਮਰਗਾਟ ਪਰਲਾ ਠੀਕ ਆ, ਲਿਫਟ ਲੁਫਟ ਕੰਪਲੀਟ ਆ। ਆਹ ਤਾਂ ਇਹਨਾਂ ਨੇ ਝੁੱਗੀਆਂ ਝਾਗੀਆਂ ਵਾਲੇ ਨੇ ਸਮਾਨ ਜਿਹਾ ਉੱਤੇ ਰੱਖਿਆ। ਆਹ ਮੀਟਰ ਟੁੱਟਾ, ਕਵਰ ਕੁਵਰ ਕੱਲਾ ਨਵਾਂ ਪੈ ਜਾਊਗਾ। ਬਾਕੀ ਪਾਵਰ ਸਟੀਅਰਿੰਗ ਆ, ਪਰਲੇ ਪਾਸੇ ਪਾਵਰ ਪੂਵਰ ਦਾ ਵੀ ਦਿਖਾ ਦਿੰਦਾ। ਟਰੈਕਟਰ ਸਟਾਰਟ ਆ ਤੇ ਰੇਟ ਸਿਰਫ ਘੱਟ ਇਸੇ ਕਰਕੇ ਆ ਵੀ ਇਹ ਖੜਾ ਕਬਾੜ ਬਣਾ ਕੇ ਕੰਡੀਸ਼ਨ ਦੇ ਵਿੱਚ ਆ, ਵੀ ਐਂ ਤਿਆਰ ਨਹੀਂ ਕਰਿਆ ਹੋਇਆ ਟਰੈਕਟਰ। ਸ਼ੋਅ ਨਹੀਂ ਨਾਲ ਹੈਗੀ, ਪਹਿਲਾਂ ਦੱਸਦਾ ਵੀਡੀਓ ਦੇ ਵਿੱਚ ਸ਼ੋਅ ਨਾਲ ਨਹੀਂ ਹੈਗੀ। ਜਿਸ ਤਰ੍ਹਾਂ ਟਰੈਕਟਰ ਖੜਾ ਇਸ ਤਰ੍ਹਾਂ ਹੀ ਪਾਵਰ ਸਟੀਅਰਿੰਗ ਆ, ਸਟਾਰਟ ਆ। ਜੇ ਕੋਈ ਭਰਾ ਮਿਹਨਤ ਕਰ ਸਕਦਾ ਕਿ ਬੂਮ ਵਾਸਤੇ ਕੋਈ ਬਾਹਲੀ ਮਿਹਨਤ ਦੀ ਲੋੜ ਤਾਂ ਹੈ ਨਹੀਂ। ਸਟਾਰਟ ਕਰਿਆ ਤਾਂ ਟਰੈਕਟਰ ਮਰਗਾੜ ਮਰਗਾੜ ਬਹਿਣ ਵਾਸਤੇ ਲਾਉਣੇ ਹੁੰਦੇ ਆ, ਲਿੰਕਾਂ ਜਾਂ ਮੇਰੇ ਖਿਆਲ ਲਾਉਂਦੇ ਨਹੀਂ। ਬੂਮਾਂ ਵਾਸਤੇ ਟਰੈਕਟਰ ਕੁੱਲ ਇੱਕ ਲੱਖ ਦਸ ਹਜ਼ਾਰ ਦਾ। ਪਾਵਰ ਸਟੀਅਰਿੰਗ ਪੜ੍ਹ ਸਕਦੇ ਆ, ਸਾਈਡ 'ਤੇ ਪਾਵਰ ਸਟੀਅਰਿੰਗ ਦੀ ਲਿਖਿਆ। ਲਿੰਕਾਂ ਜਾਂ ਟਰੈਕਟਰ ਦੀਆਂ ਨਾਲ ਹੈ ਨਹੀਂ ਗੀਆਂ, ਵੀਡੀਓ 'ਚ ਪਹਿਲਾਂ ਦੱਸਦਾ। ਸੈਲਫ ਸਟਾਰਟ ਆ, ਬੈਟਰੀ ਤੁਹਾਨੂੰ ਧਰਨੀ ਪਊ, ਬੈਟਰੀ ਨਾਲ ਨਹੀਂ ਹੈਗੀ ਇਹਦੇ ਨਾਲ। ਅਤੇ ਆਹ ਕੰਡੀਸ਼ਨ ਆ ਟਰੈਕਟਰ ਦੀ, ਪੰਜਾਹ ਇਕਤਾਲੀ ਸੀ। ਇਹ ਸਿਰਫ ਬੂਮ ਵਾਲੇ ਵਾਸਤੇ ਵੀਡੀਓ ਬਣਾਈ ਸੀ, ਉਸ ਤਰ੍ਹਾਂ ਜ਼ਿਮੀਂਦਾਰ ਤੇ ਕਿਉਂ ਲਊਗਾ ਇਹਨੂੰ, ਉਹ ਤਿਆਰ ਕਰਾਉਣਾ ਪੈਣਾ। ਇੱਕ ਅੱਠ ਸੌ ਪਚਵੰਜਾ ਮੈਂ ਕਿਹਾ ਇਹ ਆਈ ਵਾਰੀ ਰਹਿ ਜਾਂਦਾ ਵੀਡੀਓ ਦੇ ਵਿੱਚ ਪਾਉਣਾ, ਰਿਵਰਸ ਪੀਟੀਓ। ਵੀਰੋ ਦੋ ਹਜ਼ਾਰ ਸਤਾਰਾਂ ਮਾਡਲ ਆ ਖੜਾ ਜੌਂਡੀਅਰ ਦੋ ਹਜ਼ਾਰ ਸਤਾਰਾਂ ਤੇ ਇਹਦਾ ਚਾਰ ਪੈਂਤੀ ਮੁੱਲ ਆ। ਹੁਣ ਜਿਹੜੇ ਦਾ ਕੋਈ ਰੇਟ ਦੱਸਦਾ ਆਪਾਂ ਦੱਸ ਦਈਦਾ ਵੀਡੀਓ ਦੇ ਵਿੱਚ, ਜਿਹੜਾ ਭਰਾ ਕੋਈ ਨਹੀਂ ਦੱਸਦਾ ਬਾਈ ਕਿਸੇ ਨਾਲ ਧੱਕਾ ਨਹੀਂ ਹੁੰਦਾ। ਇਹਦੇ ਅਗਲੇ ਟਾਇਰ ਨਵੇਂ ਪਾਏ ਆ ਛੇ ਪੰਜਾਹ ਵੀਹ ਦੇ। ਤੇ ਬਾਕੀ ਟਰੈਕਟਰ ਬਾਈ ਤੁਸੀਂ ਆ ਕੇ ਆਪਣਾ ਜਿਵੇਂ ਜਿਵੇਂ ਤੁਹਾਡਾ ਜੀਅ ਕਰਦਾ ਤਸੱਲੀ ਕਰੋ। ਇੱਥੇ ਮੰਡੀ 'ਚ ਖੜਾ ਇੱਕ ਪਟਿਆਲਾ ਮੰਡੀ ਕੋਈ ਮੰਡੀ ਨਹੀਂ ਲੱਗਦੀ, ਇਹਨੂੰ ਕਹਿ ਮੰਡੀ ਦਿੰਦੇ ਆ। ਇੱਥੇ ਰੋਜ਼ ਹੀ ਦੁਕਾਨਦਾਰ ਆਪਦੇ ਮੁੱਲ ਲੈ ਕੇ ਟਰੈਕਟਰ ਖੜਾਉਂਦੇ ਆ। ਮੰਡੀਆਂ 'ਚ ਹੁੰਦਾ ਸਿਸਟਮ ਜ਼ਿਮੀਂਦਾਰ ਦਾ ਟਰੈਕਟਰ ਖੜਦਾ, ਮੰਡੀ ਵਾਲਿਆਂ ਨੇ ਆਪਦੀ ਮੰਡੀ ਦੇ ਪੈਸੇ ਲੈਣੇ ਆ।
ਤੇ ਟਰੈਕਟਰ ਵਿਕੇ ਤੋਂ, ਨਹੀਂ ਤਾਂ ਅਗਲਾ ਕੋਈ ਪੈਸਾ ਨਹੀਂ। ਇੱਥੇ ਟਰੈਕਟਰ ਰੋਜ਼ਾਨਾ ਹੀ ਜ਼ਿਮੀਂਦਾਰਾਂ ਦਾ ਇਹ ਮੁੱਲ ਲਿਆ ਕੇ ਖੜਾਉਂਦੇ ਆ ਦੁਕਾਨਦਾਰ। ਇੱਥੇ ਉਲਟਾ ਸਿਸਟਮ ਆ, ਇੱਥੇ ਮੰਡੀ ਵਾਲਾ ਸਿਸਟਮ ਨਹੀਂ ਗਾ, ਇੱਥੇ ਕਮਿਸ਼ਨ ਬੇਸ ਵਾਲਾ ਕੰਮ ਨਹੀਂ। ਇੱਥੇ ਮੁੱਲ ਲੈ ਕੇ ਚੀਜ਼ ਦੁਕਾਨਾਂ ਵਾਲੇ ਲਿਆ ਕੇ ਆਪਦਾ ਲਿਆ ਕੇ ਵੇਚਦੇ ਆ ਟਰੈਕਟਰ। ਇੱਥੇ ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਸਿਸਟਮ ਆ ਨਾ ਵੀ ਕੋਈ ਵੀ ਬੰਦਾ ਮੰਡੀ ਦੀ ਆਪਣਾ ਫੀਸ ਦੇ ਕੇ ਟਰੈਕਟਰ ਖੜਾ ਕੇ ਆਪਣਾ ਵੇਚ ਸਕਦਾ, ਇੱਥੇ ਉਹ ਮੰਡੀ ਸਿਸਟਮ ਨਹੀਂ ਗਾ। ਇੱਥੇ ਚੀਜ਼ ਮੁੱਲ ਦੁਕਾਨਦਾਰ ਦੀ ਹੁੰਦੀ ਆ। ਮੇਰੇ ਖਿਆਲ ਲਈ ਕੋਈ ਕੋਈ ਵਿੱਚ ਮਾੜਾ ਮੋਟਾ ਕੇਸ ਆ ਜੇ ਤਾਂ ਕਹਿ ਨਹੀਂ ਸਕਦੇ ਵੀ ਕੋਈ ਜ਼ਿਮੀਂਦਾਰ ਭਰਾ ਇਹ ਦੁਕਾਨਦਾਰ ਨਾਲ ਮੁਕਾ ਕੇ ਖੜਾ ਜਾਂਦਾ ਵੀ ਮੇਰਾ ਇੰਨੇ ਦਾ ਵੇਚਦੀ, ਕੋਈ ਵੇਚ ਦਿੰਦਾ ਹੋਵੇ ਤਾਂ। ਮੈਨੂੰ ਲੱਗਦਾ ਵੀ ਇੱਥੇ ਤਕਰੀਬਨ ਜਿੱਥੇ ਤੱਕ ਮੇਰੀ ਸਮਝ ਆ, ਮੈਨੂੰ ਹੋ ਗਏ ਇੰਨਾ ਚਿਰ ਮੰਡੀ ਦੇ ਵਿੱਚ, ਮਾਰਕੀਟ ਦੇ ਵਿੱਚ, ਇੱਥੇ ਤਕਰੀਬਨ ਹੀ ਮੁੱਲ ਲੈ ਕੇ ਇਹੀ ਚੀਜ਼ ਵੇਚਦੇ ਆ ਦੁਕਾਨਦਾਰ ਆਪਦਾ ਲੈ ਕੇ ਟਰੈਕਟਰ। ਅਤੇ ਕਈ ਬੰਦੇ ਪੰਜਾਬ ਨੰਬਰ ਦਾ ਕੰਮ ਕਰਦੇ ਆ, ਕੋਈ ਹਰਿਆਣਾ ਨੰਬਰ ਕੰਮ ਕਰਦਾ, ਕੋਈ ਬੰਗਾਲ ਨੰਬਰ ਕੰਮ ਕਰਦਾ। ਬਹੁਤ ਵਧੀਆ ਬੰਦੇ ਆ, ਕੋਈ ਐ ਨਹੀਂ ਕੋਈ ਠੱਗੀ ਨਹੀਂ ਠੋਰੀ ਨਹੀਂ, ਵਧੀਆ ਦੁਕਾਨਦਾਰ ਆ। ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਐਡੀ ਵੱਡੀ ਮਾਰਕੀਟ ਆ, ਜ਼ਿਮੀਂਦਾਰਾਂ ਦਾ ਫਾਇਦਾ ਬਹੁਤ ਹੁੰਦਾ ਇੱਥੋਂ। ਪਟਿਆਲਾ ਮੰਡੀ ਆ, ਬਹੁਤ ਵਧੀਆ ਨਾਮ ਆ ਦੁਕਾਨਦਾਰਾਂ ਦੇ, ਜਿਹੜੇ ਜਿੰਨੀ ਗੱਲ ਕਹਿਣਗੇ ਉਨੀ ਨਿਕਲੂਗੀ। ਅਤੇ ਦੋਸਤੋ, ਅਤੇ ਬਾਕੀ ਸੁਣੀਆਂ ਸੁਣਾਈਆਂ ਗੱਲਾਂ 'ਤੇ ਇਤਬਾਰ ਨਾ ਕਰਿਆ ਕਰੋ ਵੀ ਮਾਰਕੀਟ 'ਚ ਐਂ ਹੁੰਦਾ ਐਂ ਹੁੰਦਾ। ਬਹੁਤ ਦੁਨੀਆ ਸਮਾਨ ਲੈ ਜਾਂਦੀ ਆ, ਬਾਹਲੇ ਜ਼ਿਮੀਂਦਾਰਾਂ ਦਾ ਫਾਇਦਾ ਵੀ ਹੋਇਆ। ਅਤੇ ਬਾਕੀ ਹੋਰ ਕੋਈ ਜਾਣਕਾਰੀ ਹੋਈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਅੱਠ ਸੌ ਪਚਵੰਜਾ ਮੈਂ ਕਿਹਾ ਇਹ ਆਈ ਵਾਰੀ ਰਹਿ ਜਾਂਦਾ ਵੀਡੀਓ ਦੇ ਵਿੱਚ ਪਾਉਣਾ, ਰਿਵਰਸ ਪੀਟੀਓ ਟਰੈਕਟਰ ਖੜਾ। ਇਹ ਵੀ ਕਿਸੇ ਮਿੱਤਰ ਨੂੰ ਦੇਖਣਾ ਹੋਇਆ ਤਾਂ ਇਹ ਦੋ ਨੱਬੇ ਮੰਗ ਕਰਦੇ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਪਿਛਲੇ ਟਾਇਰ ਵੇਖ ਲਓ ਗੁੱਡੀਅਰ ਦੇ, ਤੇ ਪਾਵਰ ਸਟੀਅਰਿੰਗ ਟੌਪ ਮਾਡਲ ਆ, ਰਿਵਰਸ ਪੀਟੀਓ ਦੇ ਵਿੱਚ ਟਰੈਕਟਰ ਆ। ਇਹ ਨਹੀਂ ਵੀ ਰਿਵਰਸ ਦੇ ਸਟੀਕਰ ਹੀ ਲੱਗੇ ਆ, reverse P T O tractor reverse P T O ਹੀ ਹੋਊਗਾ। ਹਾਂ।